ਸਤਿ ਸ਼੍ਰੀ ਅਕਾਲ ਦੋਸਤੋ, ਵਿਰਾਸਤ ਟੀਵੀ ਲਾਈਵ YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦਾ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਸੀਂ ਵੀ ਸਾਰੇ ਇਸ ਗੱਲ ਤੋਂ ਜਾਣੂ ਹੋ, ਤੁਸੀਂ ਵੀ ਇਸ ਗੱਲ ਦੇ ਬਾਰੇ ਜਾਣਦੇ ਹੀ ਹੋ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਪਿਛਲੇ ਚਾਲੀ ਦਿਨਾਂ ਤੋਂ ਮਰਨ ਵਰਤ ਤੇ ਖਨੌਰੀ ਬਾਰਡਰ ਵਿਖੇ ਬੈਠੇ ਹਨ ਤੇ ਉਹਨਾਂ ਦੀ ਸਿਹਤ ਵੀ ਦਿਨੋਂ ਦਿਨ ਖਰਾਬ ਹੁੰਦੀ ਜਾ ਰਹੀ ਹੈ ਤੇ ਇਸ ਦੇ ਚੱਲਦੇ ਹੀ ਕਈ ਨੌਜਵਾਨ ਖਨੌਰੀ ਬਾਰਡਰ ਵੀ ਪਹੁੰਚੇ ਹਨ। ਉੱਥੇ ਵੀ ਵੱਡਾ ਇਕੱਠ ਹੋ ਰਿਹਾ ਹੈ ਤੇ ਜਿਵੇਂ ਕਿ ਉੱਥੇ ਮਹਾ ਪੰਚਾਇਤ ਵੀ ਹੋਈ ਹੈ ਤਾਂ ਉੱਥੇ ਬਹੁਤ ਵੱਡਾ ਇਕੱਠ ਹੋਇਆ ਸੀ ਤੇ ਉਂਝ ਵੀ ਉੱਥੇ ਬਹੁਤ ਵੱਡਾ ਇਕੱਠ ਹੈ, ਨੌਜਵਾਨ ਉੱਥੇ ਪਹੁੰਚ ਰਹੇ ਹਨ ਖਨੌਰੀ ਬਾਰਡਰ ਤੇ। ਤੇ ਇਸੇ ਵਿੱਚ ਚੱਲਦੇ ਆ ਉਹਨਾਂ ਦੀ ਜਗਜੀਤ ਸਿੰਘ ਡੱਲੇਵਾਲ ਜੀ ਦੀ ਤੇ ਉਹਨਾਂ ਦੇ ਪੋਤੇ ਦੀ ਇੱਕ ਬਹੁਤ ਹੀ ਵੀਡੀਓ ਇੰਟਰਨੈਟ ਤੇ ਵਾਇਰਲ ਹੋ ਰਹੀ ਹੈ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਉਹਨਾਂ ਦਾ ਆਪਣੇ ਪੋਤੇ ਦੇ ਨਾਲ ਕਿੰਨਾ ਜ਼ਿਆਦਾ ਪਿਆਰ ਹੈ, ਤਾਂ ਉਹਨਾਂ ਦੋਨਾਂ ਦੀ ਹੁਣ ਇੱਕ ਨੈੱਟ ਤੇ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਤੁਸੀਂ ਵੀ ਦੇਖੋ ਇਹ ਵੀਡੀਓ। ਜੇ ਤੁਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸਪੋਰਟ ਕਰਦੇ ਹੋ ਤਾਂ ਕਮੈਂਟਾਂ ਦੇ ਵਿੱਚ ਯੈਸ ਲਿਖ ਕੇ ਜ਼ਰੂਰ ਜਾਣਾ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ ਨਾ ਭੁੱਲਣਾ। ਹੁਣ ਮਿਲਦੇ ਹਾਂ ਜਲਦ, ਦੇਖੋ ਤੁਸੀਂ ਇਹ ਵੀਡੀਓ।
ਦਾਦੂ ਵੀ ਰੋਟੀ ਨਹੀਂ ਖਾ ਰਹੇ, ਤਾਂ ਮੈਨੂੰ ਜ਼ਿਆਦਾ ਭੁੱਖ ਕਿਵੇਂ ਲੱਗ ਸਕਦੀ ਆ?
ਹੂੰ
ਜੇ ਮੈਂ ਦਾਦੂ ਦੇ ਨਾਲ ਤਿੰਨ ਰੋਟੀਆਂ ਖਾ ਜਾਂਦਾ ਸੀਗਾ, ਹੁਣ ਦਾਦੂ ਵੀ ਭੁੱਖੇ ਬੈਠੇ ਹੈਗੇ ਆ।
ਹੂੰ
ਇਸ ਕਰਕੇ ਜੇ ਮੈਂ ਦੋ ਰੋਟੀਆਂ ਖਾਵਾਂ ਨਾ, ਫਿਰ ਵੀ ਮੇਰਾ ਢਿੱਡ ਭਰ ਜਾਂਦਾ।
ਦੋਵਾਂ ਨਾਲ ਹੀ ਭਰ ਜਾਂਦਾ।
ਹਾਂ, ਕਿਉਂਕਿ ਦਾਦਾ ਜੀ ਤਾਂ ਦੋ ਖਾਂਦੇ ਸੀਗੇ।
ਹੂੰ
ਫਿਰ ਮੈਨੂੰ ਅਫਸੋਸ ਹੋਇਆ ਕਿ ਦਾਦਾ ਜੀ ਹੁਣ ਰੋਟੀ ਕਾਹਤੋਂ ਨਹੀਂ ਖਾ ਰਹੇ?
ਹੂੰ
ਮੈਂ ਆਖਿਆ ਫਿਰ ਵੀ ਮੈਂ ਤਾਂ ਤਿੰਨ ਹੀ ਰੋਟੀਆਂ ਨਹੀਂ ਖਾਂਦਾ, ਮੈਂ ਤਿੰਨ ਰੋਟੀਆਂ ਨਹੀਂ ਖਾਂਦਾ, ਮੈਂ ਦੋ ਹੀ ਖਾਊਂਗਾ। ਜੇ ਪਾਪਾ ਮੰਮਾ ਝਿੜਕਦੇ ਨਹੀਂ ਗੇ, ਫਿਰ ਮੈਂ ਅੱਧੀ ਤੋਂ ਵੀ ਘੱਟ ਹੀ ਖਾਂਦਾ,
ਅੱਧੀ ਤੋਂ ਵੀ ਘੱਟ ਖਾਣਾ। ਹੂੰ ਦਾਦੂ ਕਹਿੰਦੇ ਆ ਰੱਜ ਕੇ ਖਾਇਆ ਕਰ।
ਅੱਧੀ ਤੋਂ ਵੀ ਘੱਟ। ਹਾਂਜੀ, ਦਾਦੂ ਤਾਂ ਕਹਿੰਦੇ ਹੈਗੇ ਆ ਰੱਜ ਕੇ ਖਾਇਆ ਕਰ, ਪਰ ਮੈਨੂੰ ਉਹਨਾਂ ਦਾ ਅਫਸੋਸ ਹੈਗਾ ਕਿ ਜੇ
ਜੇ ਉਹ ਨਾਲ ਖਾਂਦੇ ਤਾਂ ਵੱਧ ਖਾਂਦਾ।
ਹਾਂ ਹੁਣ ਉਹ ਨਹੀਂ ਖਾ ਰਹੇ। ਮੈਂ ਡਾਕਟਰ ਸਾਹਿਬ ਨੂੰ ਵੀ ਕਿਹਾ ਸੀਗਾ ਕਿ ਇਹਨਾਂ ਇਹਨਾਂ ਨੂੰ ਫਟਾਫਟ ਸਹੀ ਕਰੋ, ਇਹਨਾਂ ਦੇ ਨਾਲ ਹੀ ਬਹਿ ਕੇ ਮੈਂ ਰੋਟੀ ਖਾਊਂਗਾ, ਨਹੀਂ ਤਾਂ ਮੈਂ ਰੋਟੀ ਨਹੀਂ ਖਾਂਦਾ।
ਹੂੰ ਹੂੰ।
ਸਿੰਘ ਡੱਲੇਵਾਲ ਨੇ ਜਿਹੜਾ ਇਹ ਰਸਤਾ ਮਰਨ ਵਰਤ ਦਾ ਚੁਣਿਆ, ਇਹ ਫੈਸਲਾ ਕਿਉਂ ਕੀਤਾ? ਉਹ ਇਸ ਕਰਕੇ ਕੀਤਾ, ਇਹ ਜਦੋਂ ਵਿਚਾਰ ਕਰਕੇ ਬੈਠਦੇ ਸਾਂ, ਵਿਚਾਰਾ ਕਰਦੇ ਸਾਂ, ਕਹਿੰਦੇ ਅੱਜ ਤੱਕ ਇਸ ਦੇਸ਼ ਦੇ ਵਿੱਚ ਕਿੰਨੀਆਂ ਕਿਸਾਨ ਯੂਨੀਅਨਾਂ ਨੇ ਅਤੇ ਹਰ ਰਾਜਨੀਤਿਕ ਪਾਰਟੀ ਦਾ ਆਪਣਾ ਆਪਣਾ ਕਿਸਾਨ ਵਿੰਗ ਹੈ, ਪਰ ਅੱਜ ਤੱਕ ਕਿਸਾਨਾਂ ਦੇ ਵਾਸਤੇ ਇਹਨਾਂ ਯੂਨੀਅਨਾਂ, ਇਹਨਾਂ ਵਿੰਗਾਂ ਨੇ ਕੀ ਕੀਤਾ? ਪਰ ਦੂਸਰੇ ਪਾਸੇ ਅਸੀਂ ਮਿਸਾਲ ਉੱਨੀ ਸੌ ਸੰਤਾਲੀ ਤੋਂ ਬਾਅਦ ਮੁਲਾਜ਼ਮਾਂ ਦੇ ਸੱਤ ਪੇ ਕਮਿਸ਼ਨ ਬਣੇ।